ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਟਾਈਮ ਹੈ ਜਿਹੜਾ ਅੱਜ ਸਾਢੇ ਨੌ ਦਾ ਹੋ ਗਿਆ ਹੁਣ ਤੇ ਦਿਨ ਅੱਜ ਸੋਮਵਾਰ ਹੈਗਾ। ਆਪਾਂ ਹੁਣ ਕੰਮ ਧੰਦੇ ਸਾਰੇ ਕਰ ਲਏ। ਮੱਝਾਂ ਦਾ ਸੋਨੀ ਹੁਣ ਕੱਖ ਪਾਉਣ ਹੋਣਾ ਹੈਗਾ। ਅੱਜ ਮੈਂ ਨਵਾ ਕੇ ਆਈ ਹੈਗੀ। ਪਹਿਲਾਂ ਉਹ ਕਹਿੰਦਾ ਮੈਂ ਲੇਟ ਆਉਂਗਾ, ਫਿਰ ਮੈਂ ਨਵਾਉਣ ਲੱਗ ਗਈ। ਮੈਂ ਕਿਹਾ ਚੱਲ ਅੱਜ ਨਵਾ ਲਾ, ਦੋ ਦਿਨ ਹੋ ਗਏ ਸੀ ਨਵਾਈਆਂ ਨਹੀਂ ਨਾ। ਤੇ ਦਿਨੇ ਗਰਮੈਸ਼ ਜੀ ਹੋ ਜਾਂਦੀ ਹੈ, ਹੁਣ ਦੋ ਦਿਨ ਹੋ ਗਏ, ਸਵੇਰੇ ਸ਼ਾਮ ਨੂੰ ਠੰਡ ਹੁੰਦੀ ਹੈਗੀ। ਹੁਣ ਤਾਂ ਐਂ ਲੱਗਦਾ ਵੀ ਧੁੱਪੇ ਬੈਠੀਏ, ਤੇ ਧੁੱਪੇ ਵੀ ਮੱਖੀਆਂ ਖਾ ਜਾਂਦੀਆਂ ਨੇ ਕਿ ਬੈਠਿਆ ਵੀ ਨਹੀਂ ਜਾਂਦਾ ਹੈਗਾ ਨਾ। ਤੇ ਬਾਕੀ ਸ਼ਾਮੇ ਠੰਡ ਲੱਗਦੀ ਹੈਗੀ। ਤੇ ਹੁਣ ਆਪਾਂ ਕੱਪੜਾ ਲੀੜਾ ਧੋਤਾ, ਸੁੱਕਣੇ ਪਾ ਕੇ ਫਿਰ ਕਰਦੇ ਆਪਾਂ ਹੋਰ ਕੰਮ ਧੰਦੇ। ਬੀਬੀ ਨੇ ਲਿਆ ਕੇ ਢੇਰੀ ਵਿਚਾਲੇ ਲਾਤੀ।
ਉਹ ਫਿਰ ਮੈਂ ਕਿਹਾ ਕੱਢ ਲਾਂਗੇ ਚੱਲ।
ਆਹ ਕੱਪੜਾ ਤਾਂ ਵਧੀਆ ਹੈ, ਤਾਂ ਨਵਾਂ ਹੀ ਹੈਗਾ ਇਹ ਤਾਂ।
ਇਹ ਤਾਂ ਨਵਾਂ, ਇਹ ਖੇਤ ਪਾਇਆ ਤੇ ਇਹਦੇ ਨਾਲ ਦਾ ਟੋਟਾ, ਇਹ ਬਚ ਗਿਆ ਸੀ ਫਿਰ।
ਜਦੋਂ ਪਤਾ ਨਹੀਂ ਖੇਤ ਵਾਲਾ, ਪਤਾ ਨਹੀਂ ਸਾਡੇ ਘਰ ਵਾਲਾ ਗਾ।
ਨਹੀਂ,
ਇੱਥੇ ਵੀ ਪਾਇਆ ਹੋਇਆ ਹੈਗਾ ਇਹਦੇ ਨਾਲ ਦਾ।
ਇਹ ਹੁਣ ਪਾ ਲਿਓ ਹਨਾ ਧੁੰਦਾਂ ਤੋਂ।
ਹੋਰ ਉਹ ਹੁਣ ਐਂ ਰੱਖਿਆ ਪਿਆ ਹੈਗਾ, ਦੇਖਾਂਗੇ ਐਤਕੀ।
ਇਹ ਅਲਮਾਰੀ 'ਚ ਧਰ ਦਾਂਗੇ ਤੂੰ ਪਹਿਲੀ ਗੱਲ।
ਅਲਮਾਰੀ 'ਚ ਹੀ ਤੀ ਪਹਿਲਾਂ ਵੀ। ਕਿਵੇਂ ਨੇ ਹੋਰ ਹੈ।
ਜੇ ਉਹ ਪਾ ਲੈਣੇ ਫਿਰ ਉਹਨੂੰ ਧੋਣਾ ਪੈਂਦਾ, ਫਿਰ ਉਹਦਾ ਕੰਮ ਵਧ ਜਾਂਦਾ, ਪਹਿਲਾਂ ਲਾਹੋ।
ਮੈਂ ਤਾਂ ਹੀ ਨਹੀਂ ਪਾਇਆ ਸੀ। ਆ ਹੁਣ ਠੰਡ 'ਚ ਤਾਂ ਲੋੜ ਪਊਗੀ, ਗਰਮੀਆਂ 'ਚ ਤਾਂ ਚਲੋ ਸਰ ਜਾਂਦਾਗਾ
ਹੂੰ।
ਨਹੀਂ, ਰੇਤਾ ਵੀ ਨਹੀਂ ਆਉਂਦਾ ਰਾਜ।
ਹੈ। ਫਿਰ ਉਹ ਕਿਹੜਾ ਧੋਣਾ ਸੌਖਾ, ਉਹ 'ਚ ਬਾਹਲਾ ਫਸਦਾ ਹੈ।
ਰੇਤਾ
ਉਹ ਤਾਂ ਬਾਹਲਾ ਜ਼ਿਆਦਾ ਔਖਾ ਜਾਲੀ ਜੀ।
ਇੱਕ ਉਹ ਹੋ ਜਾਂਦਾ, ਇੱਕ ਕਾਵਰ ਗੱਡੀ ਦਾ ਹਨਾ, ਇੱਕ ਪਰਦੇ, ਤਿੰਨ ਚਾਰ ਚੀਜ਼ਾਂ ਤਾਂ ਬਾਹਲੀਆਂ ਵੱਡੀਆਂ ਹੋ ਜਾਂਦੀਆਂ ਨੇ, ਧੋਣੀਆਂ ਬਾਹਲੀਆਂ ਔਖੀਆਂ ਨੇਗੀਆਂ। ਐਤਕੀ ਰਹਿੰਦੇ ਖੁੰਦੇ ਉਹ ਹੋ ਗਏ ਸੀਗੇ ਜਿਹੜਾ ਕੋਠੇ ਤੇ ਕਾਗਜ਼ ਜੇ ਪਾਏ ਸੀਗੇ,
ਹਾਂ।
ਉਧਰ ਵਾਲੇ ਹੋ ਗਏ।
ਉਹ ਮੈਂ ਮਸਾਂ ਧੋਤੇ। ਮੈਨੂੰ ਇੰਨੀ ਤਕਲੀਫ ਆਈ ਨਾ ਜਿੰਨੀ ਵੀ ਕਹਦੇ ਧੋਣ ਨੂੰ, ਨਾ ਉਹ ਖਿੱਚੇ ਜਾਣ, ਨਾ ਉਹ ਧਰੇ ਜਾਣ, ਨਾ ਸੁਕਾਉਣ ਨੂੰ ਥਾਂ, ਇੰਨੀ ਬਾਹਲੀ ਔਖਾ ਹੋ ਗਿਆ ਸੀਗਾ।
ਸਾਰੇ ਵਿਹੜੇ 'ਚ ਪਾਏ ਹੋਏ ਉਧਰ ਵਾਗਰੂ ਵਾਗਰੂ ਇੰਨੇ ਕਾਗਜ਼।
ਵੀ ਬਿਨਾਂ ਗੱਲ ਤੋਂ ਕੰਮ ਵਧਾਇਆ ਹੋਇਆ ਸੀਗਾ।
ਉਹ ਤਾਂ ਕਈ ਦਿਨ ਹੋ ਗਏ ਉਹਦੀ ਲਾਹੇ ਨੇ।
ਹਾਂ, ਹੁਣੀ ਲਾ ਕੇ ਤੁਸੀਂ ਸਾਡੇ ਤੋਂ ਮਗਰੋਂ।
ਹੂੰ, ਮਤਲਬ ਸੱਤ ਅੱਠ ਕੁ ਦਿਨ ਹੋਏ ਨੇ ਲਾਹਿਆਂ ਨੂੰ।
ਮੈਂ ਤਾਂ ਬੇਪਤੇ ਜੀ ਲਹਾ ਤੇ, ਮੈਨੂੰ ਐ ਨਹੀਂ ਪਤਾ ਸੀ ਮੈਨੂੰ ਇੰਨਾ ਘੋਲ ਕਰਨਾ ਪਊਗਾ। ਮੈਂ ਤਾਂ ਚਾਅ ਚ ਹੀ ਭੱਜੀ ਕਿ ਮੈਂ ਹਾਲੇ ਮੈਂ ਲਹਾ ਦਿੰਨੀ, ਕਿੱਡੀ ਕੁ ਗੱਲ ਹੈਗੀ।
ਉੱਥੇ ਤਾਂ ਆ ਪੰਗਾ ਤੇ ਉਧਰ ਤਾਂ ਉੱਤੇ ਮਿੱਟੀ ਪਾਈ ਤੀ।
ਹਾਂ, ਧੋਤੇ ਸੀ ਫਿਰ।
ਲਾਹੋ ਖੇਤ ਚ ਕੁਲਵੀਰ ਲੱਗਿਆ ਨਾਲ ਮੋਟਰ ਚਲਾ ਕੇ, ਫੇਰ ਧੋਤੇ, ਕੱਲੀ ਤੋਂ ਨੀ ਉਹ ਲੋਟ ਆਉਂਦੇ ਤੇ।
ਹਾਂ, ਮੈਂ ਤਾਂ ਭੈਣੇ ਕੱਲੀ ਨਹੀਂ ਧੋਤੇ, ਮੇਰੇ ਨਾਲ ਤਾਂ ਕੋਈ ਨਹੀਂ ਲੱਗਿਆ।
ਉਹ ਤਾਂ ਅੱਠ ਨੌ ਤੇ ਪਹਿਲਾਂ ਤੂੜੀ ਵਾਲੀ ਸਵਾਤ ਵਾਲਾ ਹੋ ਗਿਆ, ਦਰਵਾਜ਼ੇ ਵਾਲਾ, ਪੱਪੂ ਕੇ ਦਰਵਾਜ਼ੇ ਵਾਲਾ, ਚਵਾਰੇ ਵਾਲਾ।
ਤਿੰਨ ਸੀ ਇੱਧਰ ਵੀ।
ਉਧਰ ਬਹੁਤਾ ਸੱਤ ਅੱਠ ਹੋ ਗਏ ਨੇ ਪੁੱਤੇ ਵੇ।
ਇੱਕ ਵੱਜ ਗਿਆ ਮੈਨੂੰ ਉਹਨਾਂ ਨੂੰ ਧੋਂਦੀ ਨੂੰ।
ਮੈਂ ਤੈਨੂੰ ਆਖਿਆ, ਮੈਂ ਜੇ ਮੋਟਰ ਚੱਲਦੇ ਖੇਤ ਲੈ ਜਾ, ਮੈਂ ਕਿਹਾ ਨਹੀਂ ਧਵਾ ਦੇ ਤੇ ਨਾਲ ਕੱਲੀ ਕਿੱਥੋਂ ਖਿੱਚੂ ਐਡੇ ਐਡੇ ਨੂੰ।
ਆਹ ਚੁੰਨੀਆਂ ਜਿਹੀਆਂ ਤੇ ਪਾ ਦਿੰਦੇ ਆ ਨਾ ਤਾਰ।
ਤਾਰ ਤੇ ਪੈ ਜਾਣਗੇ ਤਾਂ।
ਮੈਂ ਤਾਂ ਪਤਾ ਨਹੀਂ ਕਿਵੇਂ ਉਹਦੇ ਆ।
ਚੁੰਨੀਆਂ ਤਾਂ ਸੁੱਕ ਜਾਂਦੀਆਂ ਨੇ, ਜਿਹੜੇ ਆਹ ਮੋਟੇ ਕੱਪੜੇ ਹੁੰਦੇ ਨੇ ਨਾ, ਇਹ ਨਹੀਂ ਸੁੱਕਦੇ ਹੈਗੇ ਤਾਰ ਤੇ ਹੁਣ, ਕਿਉਂਕਿ ਉਧਰ ਧੁੱਪ ਨਹੀਂ ਜਾਂਦੀ ਹੈਗੀ। ਫੇਰ ਇਹਨੂੰ ਸਟੈਂਡ ਨੂੰ ਤਾਂ ਕਿਤੇ ਮਰਜ਼ੀ ਕਰ ਲਾ ਧੁੱਪੇ।
ਵਧੀਆ ਚੀਜ਼ ਹੈ ਇਹ ਤਾਂ।
ਹੋਰ ਸੁੱਖ ਮੈਨੂੰ ਬਾਹਲਾ ਹੋਇਆ ਪਿਆ ਇਹਦਾ ਹੁਣ। ਜਿੰਨੇ ਕੱਪੜੇ ਧੋਤੇ ਨੇ ਸਾਰੇ ਮੋਟੇ ਤੇ ਪਾਈ ਗਈ, ਮਿੰਟ ਚ ਸੁੱਕੀ ਗਿਆ, ਕੋਈ ਝੰਗੀ।
ਕਿਤੇ ਮਰਜ਼ੀ ਕਰ ਲੈ ਧੁੱਪ ਚ।
ਹਾਂ, ਇੱਥੇ ਘੁਮਾਈ ਫਿਰਦੇ ਰਹਿੰਦੇ ਆ, ਜਿੱਦੇ ਜੀ ਕਰਦਾ ਅੰਦਰ ਵੀ ਧਰਦੇ ਨੇ ਮੀਂਹ ਕਣੀ ਚ,
ਹੂੰ। ਭਾਵੇਂ ਪੱਖੇ ਥੱਲੇ ਖੜਾ ਦੇ ਜੇ ਨੂੰ ਤਾਂ।
ਕਮਰੇ 'ਚ ਕਰਦੇ ਨੇ ਹੈ।
ਪੱਖੇ ਥੱਲੇ ਖੜਾ ਕੇ ਉੱਤੇ ਪੱਖਾ ਛੱਡ ਦੇ।
ਹਾਂ,
ਸਿਆਲ ਚ ਵਾਲੀ ਆਰਾਮਦਾਈ।
ਪਤਾ ਨਹੀਂ ਕਿਵੇਂ ਜੇ ਠੰਡ ਨਾਲ ਹੋਰ ਹੀ ਸਰੀਰ ਜਾਮ ਜਾ ਹੋਣ ਲੱਗ ਗਿਆ ਹੁੰਦਾ ਨਾ, ਜ਼ੁਕਾਮ ਸਿਰ, ਪਤਾ ਨਹੀਂ ਇਹ ਕਿੱਥੋਂ।
ਪੱਖਾ ਲਾਏ ਵੀ ਨਹੀਂ ਵੀ ਨਹੀਂ ਸਰਦਾ, ਜੇ ਪੱਖਾ ਲਾ ਲਏ ਫਿਰ ਵੀ ਠੰਡ ਲੱਗਦੀ ਹੈ।
ਪੱਖੇ ਨਾਲ ਉਹਦੀ ਬੀਬੀ ਨੇ ਅੱਜ ਸਵੇਰੇ ਮੇਰੇ ਕੋਲੇ ਆ ਕੇ ਆਈ, ਕਹਿੰਦੀ ਮੈਨੂੰ ਤਾਂ ਕਹਿੰਦੀ ਬਾਹਲੇ ਜ਼ੁਕਾਮ ਲੱਗਿਆ ਪਿਆ ਅੱਜ, ਮੇਰਾ ਨਹਾਉਣ ਨੂੰ ਜੀ ਨਹੀਂ ਕਰਦਾ ਹੈਗਾ। ਮੈਂ ਕਿਹਾ ਨਾ ਨਾ, ਪਤਾ ਨਹੀਂ ਕੀ ਹੋ ਗਿਆ ਮੈਨੂੰ ਤਾਂ ਉਹਦੀ ਐ ਲੱਗੇ ਮੇਰਾ ਤਾਂ ਸਿਰ ਦੁਖਣ ਲੱਗਾ, ਹਵਾ ਠੰਡ ਲੱਗਣ ਲੱਗ ਗਈ ਸਿਰ ਨੂੰ।
ਹੋਰ ਅੱਜ ਆਇਆ ਪਿਆ, ਜਿਵੇਂ ਤਾਪ ਚੜਿਆ
ਬਾਹਰੇ ਆ ਕੇ ਲੱਗਦੀ ਹੈ ਠੰਡ ਇੱਕੋ ਲੱਗ।
ਤੇ ਬਾਹਰਲੇ ਘਰੇ ਜਾ ਕੇ ਮੈਂ ਮੱਝਾਂ ਦੇ ਪੱਖੇ ਉਹਦੀ ਬੰਦ ਕਰੇ, ਮੱਝਾਂ ਵੀ ਮੈਨੂੰ ਐ ਲੱਗੇ ਵੀ ਠੰਡ ਮੰਨਦੀਆਂ ਨੇ, ਪਰਾਂ ਹੋ ਹੋ ਖੜਦੀਆਂ ਨੇ ਪੱਖਿਆਂ ਤੋਂ।
ਹੁੰਦਾ ਐ ਹੋਇਆ ਪਿਆ।
ਰਾਤ ਨੂੰ ਉਦੋਂ ਗਰਮੈਸ਼ ਹੀ ਹੁੰਦੀ, ਉਦੋਂ ਲਾਇਆ ਨਹੀਂ, ਮੁੜ ਕੇ ਫੇਰ ਤੜਕੇ ਵੇਲੇ ਉਦੋਂ ਆ ਲੱਗੇ ਵੀ ਠੰਡ ਹੈਗੀ।
ਮੈਂ ਤਾਂ ਹੱਡ ਭੱਖ ਜੀ ਹੋਈ ਪਈ ਐ, ਲੈ ਤਾਪ ਚੜਿਆ, ਹੱਡ ਭੱਖ ਜੀ ਹੋਈ ਪਈ ਐ।
ਹੂੰ। ਹੋਰ ਇਹ ਹਰੇਕ ਨੂੰ ਹੋਇਆ ਪਿਆ ਹੁਣ, ਹੋਊ ਨਾਲੇ ਕੇਰਾਂ।
ਮੈਂ ਦਵਾਈ ਤਾਂ ਨਹੀਂ ਲਈ, ਕੱਲ ਨੂੰ ਲੋਟ ਹੋਣੀ, ਜੇ ਦਵਾਈ ਲੈ ਲਾ ਮਹੀਨਾ ਨਹੀਂ ਲੋਟ ਹੁੰਦੀ।
ਦਵਾਈ ਦਵਾਈ ਤਾਂ ਇਹਦੀ ਕਾਹਨੂੰ ਲੱਗਦੀ ਹੈ, ਤਾਂ ਊਂ ਹੀ ਠੀਕ ਹੁੰਦਾ ਹੁੰਦਾ ਗਾ।
ਨਹੀਂ ਤਾਂ ਬਸ ਤੀਜੇ ਦਿਨ ਲੋਟ ਹੋ ਜਾਂਦਾ ਜ਼ੁਕਾਮ ਆਪੀ।
ਜਾਂ ਗੁੜ ਵਾਲੀਆਂ ਸੇਵੀਆਂ ਖਾ ਲੈ, ਲਾਪਸੀ ਜੀ ਹੈ ਨਾ, ਦੇਗ ਪਤਲੀ ਜੀ ਕਰਕੇ ਖਾ
ਹਾਂ।
ਕਿਸੇ ਜੇ ਰਾਤ ਵਾਲੀ ਦੇਗ ਖਾ ਲਈ?
ਲੈ। ਕਿੱਥੇ?
ਪਈ ਹੈ।
ਤੁਸੀਂ ਖਾਧੀ ਨਹੀਂ ਆ ਹੁਣ ਦਿੱਤੀ?
ਉਹਦੇ ਗੁਰਮਨ ਨੂੰ ਕਰਕੇ ਦਿੱਤੇ ਤੇ ਨੇ ਹਰਕੀਰਤ ਨੇ ਪਤਲੀਆਂ ਜੀ।
ਉਧਰੋਂ ਲੈ ਕੇ ਕੀ ਸੇਵੀਆਂ?
ਹਾਂ, ਜ਼ੁਕਾਮ ਬਾਹਲਾ ਲੱਗਿਆ ਪਿਆ ਉਹਨੂੰ ਵੀ, ਐਂ ਉਲਝੀ ਜਿਹੀ ਪਈ ਹੈ ਵਿਚਾਰੀ। ਸੁਖਮਨ ਵੀ, ਗੁਰਮਨ ਵੀ ਕੰਮ ਹੀ ਹੋਇਆ ਪਿਆ। ਨਾਲੇ ਪੱਖਾ ਲਾਈ ਬੈਠੇ ਤੇ ਧੁੱਪੇ ਬੈਠੀ।
ਹੋਰ ਸ਼ਾਮ ਲਓ ਜੀ, ਹੁਣ ਆਪਾਂ ਚਾਹ ਬਣਾ ਲਈ, ਚਾਹ ਪੀਨੇ ਆਗੇ। ਕੰਡੇ ਵਾਲੀ ਚਾਹ ਬਣਾਈ ਹੈਗੀ ਆਪਾਂ, ਲੌਂਗ, ਇਲਾਇਚੀਆਂ, ਲੂਣ ਸਾਰਾ ਕੁਝ ਪਾ ਕੇ ਫਿਰ ਕਾਇਮ ਹੋ ਕੇ ਕੰਮ ਕਰ ਦਿਆਂਗੇ ਨਾ।
ਇਹ ਤਾਂ ਕਹਿੰਦੀ ਮੈਂ ਤਾਂ ਉਹ ਕੰਮ ਹੋਇਆ ਪਿਆ, ਨਾ ਪੱਖੇ ਬਿਨਾਂ ਨੀ ਸਰਦਾ, ਨਾ ਧੁੱਪੇ ਸਿੱਟੀ ਬੈਠੇ ਨੂੰ ਡਰ ਲੱਗਦਾ।
ਉਹ ਵਿਹੜੇ 'ਚ ਕਰ ਲੈਨੇ ਆ ਉੱਥੇ
ਕੀ? ਕੀ ਕਰ ਲੈਣ?
ਭਲੂੰਗੜੀ।
ਬਸ ਹੁਣ ਉੱਧਰ ਕਰਦੇ ਕੰਮ ਕੋਈ।
ਬਸ ਹੁਣ ਤਾਂ ਉੱਠਦੇ ਆ, ਚਾਹ ਦੀ ਘੁੱਟ ਹੈਗੀ ਪੀ ਕੇ।
ਚਾਹ ਪੀ ਲੈ।
ਆ ਤਾਂ ਕੁੜਤੇ ਪਜਾਮੇ ਆ ਵੀ ਤੁਸੀਂ ਇੱਥੇ ਦੇ ਦਿਓ ਕਿਸੇ ਨੂੰ।
ਹਾਂ, ਦੇਣ ਵਾਲੀ ਨੇ ਭਾਈ ਤਾਂ ਹੁਣ।
ਹੋਰ ਸੋਹਣੇ ਪਏ ਨੇ, ਮੈਂ ਇੱਥੇ ਕੱਢ ਕੇ ਲਿਫਾਫੇ 'ਚ ਪਾ ਕੇ ਰੱਖ ਦਿੰਦੀ ਹੈਗੀ।
ਆਹੋ ਉਹਨੂੰ।
ਤੁਹਾਡੇ ਕੋਲ ਕਿਸੇ ਨੂੰ ਮਰਜ਼ੀ ਦੇ ਦਿਓ ਹੁਣ, ਫਿਰ ਮੈਂ ਤਾਂ ਦੇ ਆਊਗੀ, ਦੇਖੀ ਜਾਊ ਨਾ।
ਆਈ ਫੜ ਲਓ, ਡਿੱਗਣਗੇ।
ਰੱਖਿਆ ਮੈਂ ਬਾਹਰ ਇਹਨੂੰ।
ਹਾਂ, ਤਾਂ ਰੱਖਿਆ।
ਆਹ ਤਾਂ ਰੁਮਾਲਾਂ ਜਿਹੇ ਰੱਖ ਲਓ।
ਉੱਥੋਂ ਕੱਢ ਲਾਂਗੇ।
ਹੂੰ, ਕੁਛ ਨਹੀਂ ਕਰਨਾ, ਲਾਲ ਲਾਲ ਰੰਗ ਵਾਲੀਆਂ।
ਆ ਵੀ ਰੱਖਾਂਗੇ, ਚੱਲ ਇਹੀ ਜਿਹੀ।
ਆ ਤਾਂ ਵਧੀਆ ਪਏ ਹੁਣ ਤਾਂ ਗੱਲ ਕਰ, ਪਾਉਣ ਵਾਲੇ ਨੂੰ ਤਾਂ ਕੀ ਮਾੜੇ ਨੇ।
ਨਾ ਇਹ ਕੱਪੜੇ ਤਾਂ ਵਧੀਆ ਨੇ, ਮੈਂ ਕਿੰਨੇ ਤਾਂ ਸਪਰੇਹਾਂ ਦੇ ਤੇ ਆਹ ਪੁਤਲੇ ਪੁਤਲੇ ਵਾਲੇ ਲੈ ਜਾਂਦੇ ਨੇਗੇ।
ਹਾਂ, ਤਾਂ ਹੀ ਤਾਂ ਕਹਿਣਾ ਵਧੀਆ ਤੇ ਪਾਉਣ ਵਾਲੇ ਨੂੰ ਤਾਂ ਕੀ ਮਾੜੇ ਨੇ ਇਹ।
ਸਿਕੰਦਰ ਦਾ ਸੂਟ
ਛੋਟਾ ਜਿਹਾ ਇਹ ਗੁਰਾਦਰ ਨੂੰ ਦੇ
ਪਹਿਲਾ ਸੂਟ ਸੀਗਾ ਇਹ।
ਇਹ ਤਾਂ ਰੱਖ ਦੇ ਨੀ,
ਦਾਂਗੇ ਆਪਾਂ, ਇਹ ਸਾਂਭ ਲਾਂਗੇ, ਇਹ ਤਾਂ ਰੱਖ
ਕਿਹਨੂੰ ਦੇ
ਐਂ ਰੱਖ ਲੈ।
ਲਾਂਗੇ।
ਅਗਨੇ ਗੁਰਾਦਰ ਪਾ ਦੂ ਨਾ।
ਆਈ ਕਹਿੰਦੇ ਆ, ਗੁਰਾਦਰ ਨੂੰ ਦੇ ਦਾਂਗੇ।
ਗਰਾਦਰ ਪਾ ਲੂ। ਹਾਂ ਭਾਈ, ਗਰਾਦਰ ਦੇ ਆ ਜੀ,
ਹਾਂ, ਲਾਸਟਿਕ ਉਹ ਹੋ ਗਈ ਇਹਦੇ, ਉਹ ਪਾ ਲੈਣਗੇ, ਸੋਹਣਾ ਲੱਗਦਾਗਾ, ਉਹਨੂੰ
ਕਿੰਨਾ ਸੋਹਣਾ। ਕਿਉਂ
ਗਰਾਦਰ ਪਾ ਲੈਣੇ।
ਦੇਵਾਂਗੇ।
ਉਹਦਾ ਉਹ ਕਰਨਾ, ਇੱਥੇ ਰੱਖ ਲਓ ਇਹਨੂੰ।
ਗੰਡੂ ਹੀ ਹੈ ਉਹ ਵੀ
ਕੱਲ ਅਸੀਂ ਇੱਕ ਹੋਰ ਇਹਦਾ ਸੰਦੇ ਦਾ ਹੋਰ ਵੀ ਛੋਟੇ ਛੋਟੇ ਜਿਹੇ ਕੱਢੇ ਸੀ, ਉਹ ਵੀ ਸਾਂਭ ਕੇ ਰੱਖ ਲਏ ਵੀ ਉਹ ਨਹੀਂ ਦਿੰਦੇ ਹੈਗੇ।
ਇਹ ਕਿਸੇ ਦਾ ਸਿੰਦੇ ਦਾ।
ਹਾਂ, ਇਹ ਵੀ ਉਹਨੂੰ ਦੇਵਾਂਗੇ, ਇਹਨੂੰ ਵੀ ਅੰਮ੍ਰਿਤ ਛਕ ਭਾਈ।
ਇਹ ਵੀ ਗੁਰਾਦਰ ਨੂੰ ਦਿੰਦੇ।
ਗਰਾਦਰ ਨੂੰ ਇਹ ਗਰਾਦਰਾਂ ਦਾ ਹੀ ਅੰਮ੍ਰਿਤ ਛਕ ਲੈ।
ਆਹ ਸਟਾਲ ਆਉਂਦੀਆਂ ਹੁੰਦੀਆਂ ਨੇ ਇੱਥੇ, ਹੁਣ ਆ ਜਾਣਗੀਆਂ ਮੰਗਣ ਵਾਲੀ। ਜਦੋਂ ਕੋਈ ਆਉਂਦੀ ਹੈ ਨਾ, ਉਦੋਂ ਕੱਪੜੇ ਨਹੀਂ ਕੱਢੇ ਹੁੰਦੇ, ਫਿਰ ਔਖਾ ਹੋ ਜਾਂਦਾ ਹੈਗਾ। ਝੋਲੇ,
ਉਦੋਂ ਤੇ ਆਉਂਦੇ ਨਹੀਂ।
ਪੱਖੇ ਦਾ ਕਵਰ।
ਕੀ ਕੁਛ ਕਰਿਆ ਹੋਇਆ ਨਹੀਂ, ਮੈਂ ਕਿੰਨੇ ਸੋਹਣੇ ਨੇ ਦੇਖਿਆ
ਹੋਰ ਹੁਣ ਵਧੀਆ ਕੱਢੇ ਨੇ
ਹੁਣ
ਕੱਢੇ ਹੋਏ।
ਹੁਣ।
ਦੁਬਾਰਾ ਰਿਵਾਜ ਆ ਗਿਆ ਇਹਨਾਂ ਦਾ।
ਹਾਂ, ਕਿੰਨੇ ਸੋਹਣੇ ਲੱਗਦੇ ਆ। ਆ ਦੂਜਾ ਵਾਲਾ ਸੋਹਣਾ ਲੱਗਦਾ ਮੈਨੂੰ। ਆਹਾ, ਦੇਖਿਆ ਕੱਲਾ ਫੁੱਲ ਜੀ ਪਾਇਆ ਹੋਇਆ ਗੋਲ ਗੋਲ ਇੱਧਰ।
ਆਹ ਕੱਢਿਆ ਹੋਇਆ ਹੈਗਾ ਇਹ ਸਾਰੇ, ਆਹ ਮਸ਼ੀਨੀ ਨੇ, ਆ ਦੂਜੇ ਹੱਥੀ ਨੇ।
ਹਾਂ, ਕੱਲਾ ਗੋਲ ਗੋਲ ਫੁੱਲ ਜੀ ਪਾਇਆ ਹੋਇਆ, ਕਿੰਨਾ ਸੋਹਣਾ।
ਇੱਧਰ ਹੋਰ ਹੈ ਝੋਲੇ।
ਹੂੰ, ਇਹ ਤਾਂ ਹੁਣ ਰਿਵਾਜ ਆ ਰਾਜ।
ਇਹ ਤੁਸੀਂ ਕੱਢੇ ਹੋਏ ਨੇ?
ਤੇਰੇ ਡੈਡੀ ਨੂੰ ਇਹੀ ਦੇ ਦੇਣੇ ਸੀਗੇ।
ਹੂੰ, ਹੁਣ ਰੱਖਾਂਗੇ, ਇਹ ਤਾਂ ਰੱਖਾਂਗੇ।
ਮੰਮੀ, ਉਹ ਦੇਖ, ਉਹ ਵੀ ਕਿੰਨਾ ਸੋਹਣਾ ਪਰਲਾ।
ਹਾਂ।
ਇਹ ਨਹੀਂ ਕਿਸੇ ਹੁੰਦੇ ਤੇ ਕੁਛ ਕਰਦੇ, ਇਹ ਕਿੰਨੇ ਸੋਹਣੇ ਨੇਗੇ।
ਇਹ ਤਾਂ ਹੁਣ ਬਾਹਲੇ ਲਾਏ ਪਰ ਛੇਲਾ।
ਹੂੰ
ਸਿੰਦੇ ਜੱਟ ਦੇ ਗੀਜਾ ਵੀ ਲਾਇਆ ਹੋਇਆ ਤੇ
ਹੋਰ ਆਹ ਝੋਲੇ ਚ ਪਾ ਕੇ ਰੱਖ ਦਾਂਗੇ।
ਇੱਕ ਆਹ ਸਵੈਟਰ ਦੇ ਦਿਓ ਭਈ ਕਿਸੇ ਨੂੰ।
ਇਹ ਤੇਰੇ ਬਾਪੇ ਦਾ ਰਣਜੀਤ
ਹੂੰ ਪਾਪੇ ਦਾ ਕਿ ਬਾਪੂ ਦਾ ਕਿ ਪਾਪੇ ਦੀ ਲੱਗਦਾ
ਇਹ ਪਾ ਲੈਣਗੇ ਤਾਂ ਇੰਨਾ ਸੋਹਣਾ ਹੈ।
ਰਣਜੀਤ ਨੇ ਮੁੜ ਕੇ ਦਿੱਤਾ ਸੀ ਵਿਚੋਲਪਣੇ ਚ।
ਇਹ ਤਾਂ ਇੰਨਾ ਸੋਹਣਾ ਮੰਮੀ।
ਪਾਉਣਾ ਨਹੀਂ ਹੈਗਾ ਪਾਪੇ ਦਾ, ਹੁਣ ਕੋਟ ਰੱਖਦਾ ਹੁਣ।
ਲੈ ਪਾ ਲਿਓ ਪਾਪਾ, ਇਹ ਚੜ੍ਹਦੀ ਸਰਦੀ ਚ ਪਾ ਲਿਓ, ਉੱਤਰਦੀ ਵੇਲੇ ਚੜ੍ਹਦੀ ਵੇਲੇ।
ਹੋਰ ਤਾਂ ਹੁਣ ਤਾਂ ਰਿਵਾਜ ਹੈ ਇਹਦਾ ਉੱਤੋਂ।
ਪਾਉਣਗੇ ਤਾਂ ਉਹ ਰੱਖ ਦੂੰ ਮੈਂ ਤਾਂ।
ਹੂੰ, ਇਹ ਤਾਂ ਨਵਾਂ ਜਿਹਾ ਵੀ ਨੀ
ਚੱਲ ਪਾ ਪਾਉਣਾ ਹੋਇਆ ਪਾ।
ਜੇ ਦੇਣਾ ਕਿਸੇ ਨੂੰ ਦੇ ਦਿਓ, ਕਿਵੇਂ ਮਰਜ਼ੀ ਕਰ ਲਿਓ।
ਪਾਇਆ ਹੋਇਆ।
ਨਾ, ਇਹ ਤਾਂ ਇੰਨਾ ਸੋਹਣਾ, ਦੇਣ ਨੂੰ ਕੀ ਹੋਇਆ ਇਹਨੂੰ?
ਇਹ ਤਾਂ ਨੇ ਪਾਈ ਆਉਣ ਜਾਣ ਚ ਹੋਇਆ।
ਹੁਣ ਤਾਂ ਇਹ ਅੱਜ ਦੇਖਿਆ ਮੈਂ ਤਾਂ ਪਹਿਲੀ ਵਾਰੀ।
ਰਣਜੀਤ ਦਾ ਬੁਣਿਆ ਹੋਇਆ।
ਅੱਛੀ ਅੱਛੀ।
ਆ ਤੇ ਆ ਗਈ ਤੇਰੀ ਕੋਟੀ ਨੇ ਵੀ।
ਰਣਜੀਤ ਦਾ ਬੁਣਿਆ, ਰਣਜੀਤ ਦੇ ਘਰਾਂ ਵਾਲਾ ਆ ਗਿਆ, ਖੋ ਕੇ ਲੈ ਜੂ।
ਹਾਂ, ਪਈ ਹੈ।
ਜਮੀ ਇਹਨੂੰ ਇਹਦੇ ਗੋਡੇ ਵੀ ਕਢਾ ਤੇ ਹੁਣ ਵੀ ਨਹੀਂ ਖੜਦਾ ਉਹ।
ਉਹ ਆ ਗਈ ਕਰਮਾਂ ਵਾਲੀ।
ਹੈ
ਆ ਮੈਂ ਕਿਹਾ ਤੁਹਾਡੇ ਵਿਚੋਲਪਣੇ ਦਾ ਸਵੱਟ ਦਾ ਰਣਜੀਤ ਦਾ ਬੁਣਿਆ ਹੋਇਆ, ਮੈਂ ਕਹੀ ਜਾਂਦੀ ਹਾਂ।
ਨਿਸ਼ਾਨੀ।
ਰਾਮੀ ਦੇ ਵਿਆਹ ਨੂੰ ਦੇ ਆਇਓ।
ਵਧੀਆ।
ਨਾ ਵਿਚੋਲਪਣੇ ਦਿੱਤਾ ਤੇ ਉਹਨਾਂ ਨੇ ਨਾਲ ਲਾ ਕੇ ਕੱਪੜਿਆਂ ਦੇ।
ਨਹੀਂ ਰਾਮ
ਬੁਣ ਕੇ। ਅੱਛਾ
ਕਿਵੇਂ ਸੇਲ ਜੀ ਲਾ ਰੱਖੀ ਆ।
ਹੋਰ ਸਾਰਿਆਂ ਨੂੰ ਨਹੀਂ ਦਿੰਦੇ ਅੱਗੇ।
ਅੱਛਾ।
ਆ ਨੌ ਆ ਰਿਹਾ ਛਿੰਦੇ ਦੇ ਕੱਪੜੇ ਨੇ, ਮੈਂ ਕਿਹਾ ਦੇਖ ਪਹਿਲਾਂ
ਦੇ ਕੇ ਆਉਣੇ ਇਹਨਾਂ ਨੂੰ ਅੱਜ।
ਇਹ ਤਾਂ ਅਲਮਾਰੀ ਵਿਹਲੀ ਕਰਦੇ ਆਂ ਜੀ ਸਮਾਨ।
ਹੁਣ ਭੇਜ ਦਿਆਂ। ਅੱਛਾ, ਜਵੀ ਹੈਗੀ।
ਹਾਂ,
ਆਹ ਕੋਟੀ
ਹਾਂ, ਮਿਲ ਗਈ।
ਦੇ ਮੈਂ
ਕਿੰਨੀ ਕੁ
ਇਹਦੇ ਬਟਨ ਲਾਉਣ ਵਾਲੇ ਨਹੀਂ ਬੀਬੀ, ਲਾ ਦਿਓਗੇ?
ਸਵਾ ਕੁ
ਇਹਦੇ ਨਾਲ ਦੇ ਲਿਆ ਮੈਂ ਦੋ ਕੋਟੀਆਂ ਨੇ।
ਨਹੀਂ ਨਹੀਂ ਨਹੀਂ।
ਚਾਹ ਆਹ ਕੀ ਕਹਿੰਦੇ ਹੁੰਦੇ
ਅੱਛਾ।
ਤੈ
ਨੇ, ਜਵੀ ਬਹੁਤ ਵਧੀਆ ਉਹ
ਹੂੰ
ਜਵੀ ਤਾਂ ਵਧੀਆ ਬਹੁਤ।
ਆ ਚਾਦਰ ਜੀ ਤੇ ਰੱਖ ਦਿੰਦੇ ਆ, ਕਈ ਵਾਰ ਇਹ ਦਵਾਈਆਂ ਦਵਾਈਆਂ ਥੱਲੇ
ਕੱਲ ਵੀ ਹੈਗੀ ਸੀ ਤੂੰ, ਮੈਂ ਕਿਹਾ ਗੋਡੇ ਵੀ ਕਢਾ ਤੇ ਫੇਰ ਵੀ ਨਹੀਂ
ਕਈ
ਵਿਛਾ ਲੈਂਦੇ।
ਖੜਦਾ।
ਵਾਰ ਕਈ
ਮੈਂ ਤਾਂ ਉਰੀ ਤੀ ਕੱਲ।
ਹਾਂ,
ਉਧਰੋਂ ਕੱਢ ਕੇ
ਵਾਰ ਨਹੀਂ
ਗੱਡੀ 'ਚ
ਲਿਆਵਾਂਗੇ।
ਆਉਂਦੀ।
ਵਿਛਾਉਂਦੇ ਨੇ।
ਹੈ ਨਹੀਂ ਸੀ।
ਕੱਲ ਮੈਂ ਆਥਣੇ ਪੁੱਛਿਆ ਨਵੀ ਨੂੰ, ਮੈਂ ਕਿਹਾ ਨਵੀ ਕਿਲੋ
ਆ ਵੀ ਲੈ ਬੀਬੀ, ਰੱਖ ਲਈ ਇਹ ਵੀ ਦਿਓ ਇਹਨਾਂ ਦੇ ਪਾ ਲਿਆ ਕਰਨਗੇ।
ਕਿੰਨੀ ਆਈ?
ਜਮਾਰ ਨਾ ਆਹ ਕਿਲੋ ਮੈਂ ਬਰਸੀਨ ਕੱਢ ਕੇ ਕਿਲੋ ਉੱਤੇ ਧਰਿਆ ਪਿਆ ਸੀ, ਉਹ ਉਹ
ਉਹ ਮੈਂ ਤਿੰਨ
ਆ
ਕੌਣ ਲੈ ਗਿਆ?
ਕਿਲੋ ਨਾਲ ਗਿਆ, ਤਿੰਨ ਕਿਲੋ ਲੈ ਗਿਆ ਮੈਂ।
ਤੇ ਆ ਵੀ ਸਪਰੇਹਾਂ ਵਾਸਤੇ ਦਿੱਤਾ ਜਾਂਦਾ।
ਤਿੰਨ ਕਿਲੋ ਹੀ ਆਹੋ, ਇੱਕ ਤੋਂ ਇੱਕ ਲਿਫਾਫਾ ਲੈ ਗਿਆ।
ਇੱਕ ਥੈਲੀ ਲੈ ਗਿਆ ਸਾਬਤੀ।
ਆ ਕੋਟੀ ਹੈ ਜਿਹੜੀ ਹੇਠਾਂ ਪਈ ਆ ਮੰਮੀ।
ਹੂੰ।
ਚਾਰ ਕਿਲੋ ਦੀ ਹੈ ਥੈਲੀ,
ਅੱਠ ਕਿਲੋ ਨੂੰ ਸਬਜ਼ੀ, ਸਵਾ ਕਿਲੋ ਨੂੰ।
ਦੇਖ ਲੈ ਤੈਨੂੰ।
ਪੱਗ ਦੇ।
ਤੂੰ ਦੇਖ ਲੈ, ਤੂੰ ਸਿਆਣਾ ਤੂੰ।
ਹੂੰ ਚਾਰ ਕਿਲੋ ਦੀ ਹੈ,
ਮੈਂ ਸਿੱਧੀ ਤਾਂ ਨਹੀਂ ਰਹਿੰਦੀ ਬਾਈ।
ਦੇਖ ਲੈ।
ਆ ਚਾਦਰਾਂ ਤਾਂ ਕੰਮ ਦੇ ਗਈ ਹੈ।
ਮੈਂ ਤਾਂ ਹੋਰ ਪਾਣਾ ਦੋ ਕਿਲੋ ਚੀਜ਼ ਪਾਉਣੀ ਹੈ।
ਹੂੰ, ਤਾਂ ਵਧੀਆ।
ਦਸ ਹੀ ਕਰ ਦੇ, ਕਬੂਤਰ ਨਾ ਕਰੂੰਗਾ, ਦਸ ਕਰ ਦੇ।
ਬਾਹਰੇ ਕੱਢ ਲੈਣ, ਧੋ ਲਾਂਗੇ, ਵਿਛਾ ਲਾ ਕਰਾਂਗੇ।
ਨਾ, ਵਿਛਾਉਣ ਵਾਲੀਆਂ ਨਹੀਂ ਹੈਗੀਆਂ ਇਹ, ਇਹ ਤਾਂ
ਉਹ ਰੂਟਾ ਪੀਟਰ ਨਹੀਂ ਜਾਣਾ।
ਹਾਂ।
ਉਧਰ ਹੀ ਦਵਾਈਆਂ ਦੇ ਕੰਮ ਵਾਲੀਆਂ ਨੇ।
ਅਰੇ ਆ ਖੋਲਿਆ ਪਿਆ ਇੱਕ ਪੈਕਟ, ਕੋਈ ਲੱਗਿਆ ਕੋਈ ਡੂਢ ਕਿਲੋ ਤੱਕ ਤੇ।
ਅੱਛਾ।
ਕਿੰਨੀ ਹੈ ਦੇਖੀ,
ਇਹ ਤਾਂ ਵੱਧ ਹੋਊ,
ਲੈ ਕੋਟੀ ਕਹਿੰਦੀ ਬੁਣਨੀ ਆ, ਪਸ਼ਮੀ ਪਸ਼ਮੀ ਸੀ।
ਦੇਖੀ।
ਇਹਦਾ ਬਾਲੀ ਹੋ ਫਿਰ।
ਇਹ ਭੂਆ ਜੀ ਦੇ ਵਿਆਹ ਲਈ ਆ ਨਾ।
ਇਹ ਤਾਂ ਸਾਢੇ ਤਿੰਨ ਤੋਂ ਵੀ ਉੱਤੇ ਹੈ। ਤਾਂ ਇਹ ਨਹੀਂ ਕੀ ਕਹਿੰਦਾ, ਦੋ ਕਿਲੋ ਲੈ ਜਾ ਫਿਰ।
ਆਹ ਕੁੜਤਾ ਵੀ ਰੱਖ ਦਿੰਨੇ ਆਗੇ ਮਹਾ।
ਦੋ ਕਿਲੋ ਪਾ ਦੇ, ਇਹ ਅੱਠ
ਉਧਰ ਵੀ ਕੱਢ ਲਿਆ
ਉਵੇਂ ਪਈ ਹੈ, ਦੇਖ ਲੈ ਮੰਮੀ, ਕੁਛ ਨਹੀਂ ਹੋਇਆ ਹੋਇਆ ਨਾ।
ਦਾ ਅੱਠ ਕਿਲੋ ਹੋਊ ਵੱਧ ਦਾ।
ਇਹਦੇ ਵਿੱਚ ਸਾਹਮਣੇ ਪਈ ਆ।
ਝੰਡੇ।
ਤੇਰੇ ਪਤਾ ਆ ਨਾਮ ਪਿੱਛੇ
ਬਹੁਤ ਬਹੁਤ
ਬਹੁਤ ਉਹ ਯਾਰ, ਇਹ ਬਹੁਤ ਸਾਫ਼ ਹੈ ਯਾਰ ਜਮਾਂ, ਇਹ
ਲੜਾਈ ਹੋ ਗਈ ਸੀ, ਐਵੇਂ ਯਾਦ ਹੈ?
ਸਾਰੀ ਰਾਤ ਲੱਗੀ ਇਹਦੇ ਵਿੱਚ।
ਉਹ ਨਹੀਂ ਹੈਗੀ,
ਹਾਂ, ਇਹਦੇ ਵਿੱਚ ਲੜਾਈ ਹੋਈ ਸੀ।
ਥੈਲੀ ਵਾਲੀ ਹੈ।
ਥੈਲੀ ਵਾਲੀ ਹੈ।
ਇਹ ਵੀ ਸਫਾਈ ਕਰਨ ਵੇਲੇ ਉਦੋਂ ਵੀ ਇਹੀ ਹੋਇਆ
ਆ ਵੀ ਤੇਰੇ
ਇਹਦੇ ਲੂੰਗੇ
ਸੀ।
ਭਾਪੇ ਦਾ ਕੁੜਤਾ ਪਜਾਮਾ ਦੇ ਦੂਗੀ ਸੀ, ਵਧੀਆ ਪਿਆ।
ਨਹੀਂ ਹੈਗੇ, ਬਿਨਾਂ ਲੂਆਂ ਤੋਂ ਹੈ ਜਮਾ, ਕਣਕ ਵਰਗੀ ਹੈ।
ਪਤਾ ਨੀ ਕੁਲਦੀਪ ਦਾ।
ਚਲੋ ਦਿੰਦਾ ਹੈਗਾ।
ਨਹੀਂ, ਆਹ ਰੇਸ਼ਮੀ ਰੀਲਾਂ,
ਬਹੁਤ ਕੁਛ ਹੈ।
ਆਹ ਫਰੇਮ ਤਾਂ ਦੇਈ, ਸਿੱਖਾਂਗੇ ਤੇ ਕੱਢਣਾ।
ਹੋਰ ਹੁਣ
ਲੈ ਕੱਢ ਲੈ ਬਾਹਰ।
ਕੱਢ ਲੈ ਮੰਮੀ ਨੇ ਬਾਹਰ, ਫੇਰ ਨਿਕਲਦਾ ਨਹੀਂ ਹੁੰਦਾ ਇਹ।
ਬਸ ਇੱਥੇ ਹੀ ਪਿਆ ਹੈਗਾ।
ਲੈ ਮੈਂ ਸਾਫ਼ ਕਰਾਂਗੀ।
ਇੱਥੇ ਕੱਢਿਓ ਕੱਢਿਓ।
ਇਹਦਾ ਕੀ ਕਰਨਾ ਹੁਣ? ਚੱਕ ਲਓ ਜੀ ਫਿਰ।
ਇੱਕ ਉਹ ਇੱਕ ਹੋਰ ਲਿਫਾਫਾ ਜਿਹਾ ਕੱਢਿਆ ਤੁਸੀਂ ਨੇ ਪੱਛਮ ਵਾਲਾ।
ਉਹ ਮੈਨੂੰ ਮੈਂ ਇੱਥੇ ਹੀ ਸਿੱਟਤਾ ਸੀਗਾ।
ਆ ਤੀ ਮੇਰੇ ਕੋਲ।
ਕਿੰਨੀਆਂ ਚੀਜ਼ਾਂ ਹੈਂਗਰ ਆ।
ਮੇਰੇ ਲਈ ਹੈਂਗਰ।
ਨੀਚੇ ਕੀ ਪਿਆਗਾ? ਸਾਰੀਆਂ ਬੁੱਕਸ ਨਹੀਂ ਹੈ?
ਪਹਿਲੀ
ਹਾਂ ਨਾ,
ਕੀ ਨਹੀਂ ਹੈ?
ਪਤਾ ਨੀ ਕਿਤਾਬਾਂ ਜਿਹੀਆਂ ਨੇ।
ਉਦੋਂ ਬੈਗ ਬੰਨਦੇ ਹੁੰਦੇ ਇਹਦੇ ਨਾਲ।
ਹਾਂ, ਇਹ ਤਾਂ ਬੜਾ ਪੁਰਾਣਾ ਆਪਣਾ ਜਿੰਦਾ ਜਿਹਾ।
ਆਹ ਚਾਬੀਆਂ ਨੇ। ਆਹ ਤਾਂ ਤੇਰੀ ਆਂਟੀ ਨੂੰ ਦੇ ਦੂੰ ਸਾਰਾ ਸਮਾਨ ਹੈ।
ਆ ਸ਼ਗਲਾ ਕਿਹਦਾ?
ਇਹ ਆਪਣੇ ਜਵਾਕਾਂ ਨਹੀਂ ਹੋਣਾ ਵੀ ਸਿੰਦੇ ਵਰਗਿਆਂ ਦਾ ਜਾਂ ਛੋਟੇ ਤੁਹਾਡਾ।
ਮੇਰਾ ਤਾਂ ਨਹੀਂ।
ਕਿਉਂ ਤੇਰੇ ਵੀ ਪਾਏ ਤੇ ਤੂੰ ਕਿਉਂ ਹੋਈ ਹੋ ਗਈ?
ਕੀ
ਗੱਲਾਂ ਤਾਂ ਦੇਖ ਕਹਿੰਦੀ ਸਾਗਲਾ ਕਿਹਦਾ? ਮੈਂ ਤੁਹਾਡਾ ਹੀ ਆ ਤਿੰਨਾਂ ਚਾਰਾਂ ਦਾ, ਹੋਰ ਤਾਂ ਕਿਹਦਾ? ਕਹਿੰਦੀ ਮੇਰੇ ਨਾ। ਮੈਂ ਕਿਹਾ
ਮੇਰੇ ਉਹ ਤਾਂ ਮੈਂ ਬੋਲਣਾ ਜਾਣਦੀ ਸੀ ਤਾਂ ਮੇਰੇ ਪਤਾ ਹੋਊਗਾ।
ਨਾ ਤੇਰੇ ਕੀ ਸਭ ਦੇ ਹੀ ਪਾਉਣੇ ਹੁੰਦੇ ਇਹ।
ਬਾਪੂ ਦਾ ਵੀਜ਼ਾ ਕਿੱਥੋਂ ਦਾ? ਪਾਕਿਸਤਾਨ ਦਾ।
ਹੂੰ।
ਪਾਕਿਸਤਾਨ ਦੇ ਵੀਜ਼ਾ ਲੱਗਿਆ ਹੋਇਆ।
ਆਏ ਹਾਏ, ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ ਨੇ।
ਫੋਟੋ ਮੈਂ ਦੇਖ ਲੈ ਕਿੰਨਾ ਸੋਹਣਾ ਪਿਆ, ਨਾ ਕੋਈ ਖਾਦਾ ਨਾ ਕਿਸੇ ਚੂਹੀ ਚਾਹੀ ਨੇ ਵੀ ਨੀ ਟੁੱਕਿਆ ਹੋਇਆ ਹੈਗਾ।
ਹਾਂ, ਇੰਨੇ ਵਧੀਆ ਪਿਆ ਨਾ।
ਦੇਖੀ ਰੀਲਾਂ ਤੋਂ ਪੱਖੀਆਂ ਬਣਾਈਆਂ ਜਾਵਣੀ।
ਦਿਖਾਇਓ, ਇੱਥੇ ਵੀਜ਼ਾ ਅੱਗੇ ਸਟੈਂਪ ਲੱਗੀ ਹੋਣੀ, ਅੱਗੇ ਦੇਖੋ।
ਉਵੇਂ ਹੀ ਪਈਆਂ ਨਾ।
ਹੂੰ, ਆ ਪਈ ਇੱਧਰ, ਪਾਕਿਸਤਾਨੀ ਵੀਜ਼ਾ ਫਾਰ ਇੰਡੀਅਨ ਨੈਸ਼ਨਲਸ।
ਕਿੰਨੀਆਂ ਸੋਹਣੀਆਂ ਪੱਖੀਆਂ ਆਈਆਂ ਰੀਲਾਂ ਲਈ ਸੀ।
ਦੇਖ, ਆਪਣੇ ਨਾਲ ਤਾਂ ਉਹ ਵਧੀਆ ਸੀ ਹੈ।
ਆ ਤਾਂ ਗੁਰਮਨ ਸੁਖ ਸੁਖਮਨ ਹੈ ਤਾਂ ਹੁੰਦੇ ਨੇ।
ਸੁਖਮਨ ਦੀ ਫੋਟੋ ਹੈ, ਦਿਖਾਇਓ
ਕਿੰਨੀ ਸੋਹਣੀ ਹੈ।
ਮੰਮੀ।
ਆ ਸੀ ਮੇਰੀ ਫੋਟੋ
ਸੁਖਮਨ ਦੇਖਾਂ, ਸੂਟ ਲੱਭ ਗਿਆ?
ਤੁਹਾਡੇ ਨਾਲ ਹੈ ਸਾਰੇ ਨਾਲ। ਅਹ ਇੰਦੀ, ਸਿੰਮੂ, ਸ਼ਿੰਦਾ।
ਇੱਧਰ ਕਰਿਓ ਫਿਰ।
ਹਾਂ, ਜਵਾਕ ਕਿਹੜਾ ਚੱਕਿਆ ਹੋਇਆ?
ਇਹ ਜੈਸਮੀਨ ਹੈ ਮੇਰੇ ਖਿਆਲ ਚ।
ਨਵੀ, ਸਿਕੰਦਰ। ਆਹ ਸੂਟ ਮੇਰਾ ਬਹੁਤ ਸੋਹਣਾ ਸੀਗਾ, ਮਾਈ ਫੇਵਰੇਟ ਸੂਟ।
ਸਿੰਮੂ।
ਇਹ ਜੈਸਮੀਨ ਚੱਕੀ ਹੋਈ ਆ।
ਹਾਏ ਸਿੰਦੇ ਦੇ।
ਮੈਂ ਤੇ ਸੰਦਾ ਸੰਦਾ ਕਿੱਡਾ ਗਏ
ਪਤਾ ਨਹੀਂ ਕਿਹੜਾ ਜਵਾਕ ਹੈਗਾ
ਨਵੀਂ ਕਿੱਡੇ ਗਏ।
ਸਿੰਮੂ ਮਾੜੀ ਜੀ।
ਇੰਦਰਜੀਤ।
ਹੈ। ਆ ਫੋਟੋ ਸਾਰੀ ਖਰਾਬ ਹੋ ਗਈ। ਆ ਸਾਡੀ ਤੋਗੋਵਾਲ ਵਾਲੀ ਫੈਮਿਲੀ ਸਾਰੀ।
ਨਾਨਾ ਜੀ ਵੀ ਨੇ।
ਹੂੰ।
ਦੇਖ।
ਆਪਾਂ ਉਹਨਾਂ ਦੇ ਕੁਲਵੀਰ ਆਂਟੀ ਕੇ ਘਰੇ ਖਿਚਾਈਆਂ ਇਹ ਸੂਟ।
ਪਤਾ ਨਹੀਂ ਰੱਖੜੀ, ਹਾਂ, ਪਤਾ ਨਹੀਂ ਕੀ ਸੀ, ਪ੍ਰੋਗਰਾਮ ਸੀ ਉਦੋਂ ਕੋਈ।
ਨਾ, ਉਹੀ ਬੁਲਾਇਆ ਸੀ ਭਾਈ।
ਕਾਸੇ ਤੇ ਗਏ ਸੀਗੇ।
ਹੈਗਾ ਤਾਂ ਕਰੀ ਸੀ ਕੁਛ, ਪਤਾ ਨਹੀਂ ਕਿਵੇਂ ਜੇ।
ਪਤਾ ਨਹੀਂ ਇੰਦੀ ਦੀ ਰੱਖੜੀ ਸੀ ਪਹਿਲੀ, ਐਂ ਕੁਛ ਸੀ।
ਕਿੱਡੇ ਕਿੱਡੇ ਪਾਂਚੇ ਪਾਏ ਮੂਹਰੀਆਂ।
ਹਾਂ, ਇਹ ਜੇ ਕੁਛ ਹੋਊ।
ਹੂੰ।
ਮੂਹਰੀਆਂ ਕਿੱਡੇ ਕਿੱਡੇ ਨੇ ਉਹਨੂੰ। ਆ ਹੁਣ ਬੇਕਾਰ ਹੈ।
ਸੰਦੀਪ ਤੇ ਕੁਲਵੀਰ ਨੇ, ਮਨਜੀਤ, ਬੀਬੀ, ਤੂੰ, ਸਿਕੰਦਰ, ਸਿੰਮੂ, ਇੰਦੀ, ਆ ਜੈਸਮੀਨ ਹੈ ਫਿਰ।
ਹੂੰ ਹੂੰ।
ਇੱਥੇ ਸੁਨਾਮ ਦੁਕਾਨ ਹੈਗੀ,
ਹਾਂ।
ਉਹ ਤੋਂ ਪਤਾ ਨਹੀਂ ਕੀ ਲਿਆਂਦਾ, ਪਤਾ ਨਹੀਂ ਕੰਬਲ ਲਿਆਂਦੇ ਸੀ, ਪਤਾ ਨਹੀਂ ਚਾਦਰਾਂ,
ਆ ਵੀ ਤੇਰੇ ਬਾਪ। ਹੂੰ।
ਹੂੰ।
ਪਤਾ ਨਹੀਂ ਕੀ ਲੈ ਕੇ ਆਏ ਸੀਗੇ, ਲੈ ਕੇ ਆਏ ਸੀ ਉੱਥੋਂ। ਨਾ ਲਾਸ ਵਰਗਾ ਹੈਗਾ। ਨਾਲੇ ਸਾਰੇ ਕੱਢ ਲੈਣੇ ਜੇ ਕੋਈ ਹੋਊਗਾ ਇਹਨਾਂ ਵਿੱਚ ਨਾ।
ਰੱਖਣਾ।
ਹੋਰ
ਨਾਲੇ ਆਹ ਦਾ ਕੀ ਕਰਨਾ ਵਾ।
ਨਾ, ਫਿਰ ਵੀ ਕਿਸੇ ਹੋਰ ਚੀਜ਼ 'ਚ ਲੋੜ ਪੈ ਜਾਂਦੀ ਆ, ਆਪਾਂ ਨਹੀਂ ਪਾਉਣਾ ਜੀ।
ਬਸ ਇੱਕ ਦੋ ਕੀ ਕੁੜਤੇ ਪਜਾਮੇ ਨੇ ਮੈਨੂੰ ਲੱਗਦਾ ਨਾ। ਸੂਟ ਵਧੀਆ ਵੀ ਹੈਗੇ ਨੇ, ਪਰ ਅੱਜ ਕੱਲ ਕਿਸੇ ਨੂੰ ਦੇਣ ਦਾ ਟਾਈਮ ਨਹੀਂ ਹੈਗਾ ਨਾ, ਜੇ ਕਿਸੇ ਨੂੰ ਦਿੰਨਾਗੇ।
ਆ ਦੇ ਆ ਲੈ ਜੇ ਕੋਈ ਹੁਣ ਪਾ ਲੇ।
ਹੋਰ ਲਾਈਨ ਨੇ ਵਧੀਆ ਆ। ਮੈਨੂੰ ਉਹ ਮਾਸੀ ਨੂੰ ਰੱਖੇ ਹੋਏ ਸੀ ਜਿਹੜੀ ਆਪਣੇ ਕੰਮ ਕਰਦੀ ਹੁੰਦੀ, ਮੈਂ ਕਿਹਾ ਮੈਂ ਉਹਨੂੰ ਦੇ ਦੂੰਗੀ।
ਨਹੀਂ ਜਿਹੜੀ ਭਾਜਨ ਕਹੀ
ਬਸ ਪਤਾ ਨਹੀਂ ਕਾਹਤੋਂ ਐਂ ਰਹਿ ਜਾਂਦਾ ਗਾ, ਉਹਨੂੰ ਦਿੱਤੇ ਨਹੀਂ ਜਾਂਦੇ ਹੈਗੇ।
ਸੂਟ ਤਾਂ ਬਹੁਤ ਸੋਹਣੇ ਸੋਹਣੇ ਆਈ ਪਏ ਨੇ।
ਸੂਟ ਮੇਰੇ ਕਈ ਪਏ ਨੇ ਬਹੁਤ ਸੋਹਣੇ ਸੋਹਣੇ, ਚਾਹੇ ਉਹਦੀਆਂ ਨੂੰਹਾਂ ਪਾ ਲੈਣ, ਚਾਹੇ ਉਹ ਪਾ ਲੈਣ।
ਜਿਹੜੇ ਭੀੜੇ ਹੋ ਗਏ, ਉੱਚੇ ਹੋ ਗਏ।
ਆ ਦੇ।
ਇਹ ਤਾਂ ਵਧੀਆ ਪਿਆ, ਇਹ ਤਾਂ ਕੁਛ ਨਹੀਂ ਹੋਇਆ ਇਹਨੂੰ ਤਾਂ।
ਹੋਰ ਇਹ ਤਾਂ ਜੰਮੀ ਪਾਇਆ ਵੀ ਇੱਕ ਦੋ ਵਾਰੀ ਹੋਇਆਗਾ, ਪਾਈ ਨਹੀਂ ਹੈਗਾ।
ਇੱਕ ਦੋ ਕੁ ਵਾਰੀ ਪਾਇਆ ਹੋਇਆ, ਸਾਰਾ ਹੀ ਪਿਆ।
ਨਹੀਂ, ਇਹ ਤਾਂ ਤੂੰ ਪਾ ਲਿਆ ਕਰ।
ਓਹ।
ਪਾਉਂਦੀ ਨਹੀਂ ਹੈਗੀ ਮੇਰੇ ਨੇ ਇੱਕ ਦੋ ਸੂਟ ਪਾਏ ਬਸ, ਹੁਣ ਪਾਉਂਦੀ ਨਹੀਂ, ਕਹਿੰਦੀ ਮੈਂ ਨਹੀਂ ਪਾਉਂਦੀ।
ਆਹ ਤਾਂ ਜਮੀ ਨਵਾਂ, ਮੈਨੂੰ ਲੱਗਦਾ ਇੱਕ ਅੱਧੀ ਵਾਰ ਦੀ ਪਾਇਆ ਹੋਇਆ।
ਇਹ ਉਹ ਤਾਂ ਸਿੰਪਲ ਜਿਹੇ ਸੂਟ ਹੁੰਦੇ ਨੇ ਇਹ ਤਾਂ। ਕਢਾਈ ਵਾਲੇ ਨਾ ਕਿਤੇ।
ਐ ਚ ਵੀ ਪਏ ਨੇ ਮੇਰੇ ਕਈ ਸੂਟ ਨੇਗੇ, ਮੈਂ ਆਈ ਜਦ ਫਿਰ ਰੱਖ ਲੈਨੇ ਆਗੇ, ਆਪਾਂ ਉਸੇ ਮਾਸੀ ਨੂੰ ਦੇ ਦਾਂਗੇ।
ਹੂੰ।
ਇੱਕ ਝੋਲੀ ਚ ਰੱਖ ਲਓ।
ਆਹ ਆਹ ਸੂਟ ਵੀ ਰੱਖ ਦੇ ਵੀ ਮਾਸੀ ਨੂੰ ਦੇ ਦਾਂਗੇ, ਸਾਰੀ ਸਰਦੀ ਆਰਾਮ ਕਰੂਗੀ ਪਾ ਕੇ। ਚੱਲ ਲੋ ਜੀ, ਆਪਾਂ ਸਾਰੇ ਕੰਮ ਧੰਦੇ ਨਿਬੇੜ ਕੇ ਹੁਣ ਵਿਹਲੇ ਹੋ ਗਏ। ਹੁਣ ਕੱਟ ਲਈ ਸਬਜ਼ੀ। ਸਬਜ਼ੀ ਅੱਜ ਲਈ ਹੈ ਬੈਂਗਣੀ। ਬੈਂਗਣੀ ਐਤਕੀ ਅਸੀਂ ਜਮੀ ਨਹੀਂ ਬਣਾਈ ਹੈਗੀ। ਇੱਕ ਲਏ ਨੇ ਮਟਰ, ਮਟਰ ਕੱਲ੍ਹ ਵਾਸਤੇ ਤੇ ਬੈਂਗਣੀ ਅੱਜ ਬਣਾਵਾਂਗੇ।
ਹਰੇ ਮਟਰ ਆਉਣ ਲੱਗ ਗਏ।
ਨਹੀਂ, ਸਾਰੇ ਹੀ ਵਧੀਆ ਨਿਕਲੇ ਨੇ ਨਾ, ਸ਼ਹਿਰ ਚੋਂ ਤਾਂ ਮਿਲ ਜਾਂਦੇ ਨੇ, ਇੱਥੇ ਭਾਈ ਕੋਲੇ ਨਹੀਂ ਹੁੰਦੇ।
ਜਿਹੜੇ ਆਉਂਦੇ ਨੇ। ਮਹਿੰਗੇ ਵਾਲੇ ਨੇ, ਅੱਸੀ ਰੁਪਏ ਦੀ ਪਾਈ ਹੈ।
ਹੂੰ, ਅੱਸੀ ਰੁਪਏ ਦੇ
ਹੂੰ, ਸਤਨਾਮ ਪੁੱਛਿਆ ਤੀ।
ਕੀ?
ਅੱਸੀ ਰੁਪਏ ਦੀ ਪਾਈ ਹੈ ਮਟਰ।
ਮਟਰ ਫਲੀ ਵਾਲੇ ਇਹਨਾਂ ਕੋਲੇ ਨਹੀਂ ਹੁੰਦੇ ਹੈਗੇ, ਫਿਰ ਤਾਂ ਹੀ ਨਹੀਂ ਲਿਆਉਂਦੇ, ਇੰਨੇ ਮਹਿੰਗੇ ਕੌਣ ਲੈਂਦਾ ਗਾ ਨਾ।
ਕੌਣ ਲੈਂਦਾ ਇੰਨੇ ਮਹਿੰਗੇ?
ਆਲਾ ਰੇਟ ਪੁੱਛ ਕੇ ਚੁੱਪ ਕਰ ਜਾਂਦਾ ਮੇਰੇ ਵਰਗਾ। ਅੱਧੀ ਕਿਲੋ ਦੇਖੀ ਸਾਰੀ ਵਧੀਆ ਨਿਕਲੀ, ਕੋਈ ਨਹੀਂ ਖਰਾਬ ਨਿਕਲੀ ਹੈਗੀ। ਅੱਧੀ ਕਿੱਲੋ ਹੀ ਲਈ ਸੀਗੀ।
ਬਸ ਜੇ ਸੁੰਡੀ ਨਾ ਹੋਵੇ ਫਿਰ ਆਪੇ ਉਹ ਆ।
ਹੂੰ,
ਇਹਦੇ ਚ ਸੁੰਡੀ ਵੱਧ ਹੁੰਦੀ ਹੈ।
ਹੂੰ, ਵਿਚਾਲੇ ਜਿਹੇ ਨਿਕਲੇ ਹੁੰਦੇ ਜੇ ਵੱਢੀ ਜਮਾ ਸਾਫ ਸਾਫ ਚ।
ਪੋਟੀ ਧੋ ਲਈ ਕਿ ਪਾ ਵੀ ਲਈ?
ਧੋਣੇ ਨੇ, ਆਹ ਦੇਖ ਝੋਲੇ ਵੀ ਪਏ ਨੇ ਉਧਰ, ਅਲਮਾਰੀ ਚੋਂ ਨਿਕਲਿਆ ਸਮਾਨ, ਹੁਣ ਧੋਣਾ ਹੈਗਾ। ਝੋਲੇ ਲੈ ਕੇ ਜਾਇਆ ਕਰਾਂਗੇ ਹੁਣ। ਤੂੰ ਤਾਂ ਕਿਟਾਂ ਲੈਣੀ ਹੈਗੀ, ਅਸੀਂ ਝੋਲੇ ਚੱਕਿਆ ਕਰਾਂਗੇ। ਕੋਈ ਮਸ਼ੀਨੀ ਕੱਢਿਆ ਹੈ।
ਇਹਨੂੰ ਸਰਫ ਪਾ ਕੇ ਭਿਉਣੀ ਹੈ, ਫੇਰ ਧੋਂ ਹੱਥ ਨੇ ਜੀ।
ਗਰਮ ਜੇ ਪਾਣੀ 'ਚ ਪਾ ਦਾਂਗੇ।
ਹੈਗਾ ਗਰਮ ਪਾਣੀ ਗੀਜ਼ਰ 'ਚ?
ਹੂੰ, ਗੀਜ਼ਰ 'ਚ ਹੈਗਾ ਗਾ।
ਤੇ ਇਹਨਾਂ ਨੂੰ ਨੀਲ ਦੇ ਦੇ ਤਾਂ ਭਲਾ ਸੋਹਣੀ ਨਿਕਲ ਆਉਣੀ।
ਦੇਖੀ ਹੁਣ ਗਰਮੈਸ਼ ਜੀ ਹੋ ਗਈ, ਪਤਾ ਨਹੀਂ ਚਾਹ ਪੀ ਕੇ ਹੋ ਗਈ, ਪਹਿਲਾਂ ਇੰਨੀ ਠੰਡ ਲੱਗੀ ਅੰਦਰ ਬਰਾਂਡੇ 'ਚ।
ਮੈਂ ਤਾਂ ਉਦੋਂ ਪੂਰਾ ਪੱਖਾ ਛੱਡ ਕੇ ਪਈ, ਮੈਂ ਤਾਂ ਸਿਰ ਸੁਰ ਸਾਰਾ ਭਿੱਜ ਗਈ।
ਬੀਬੀ ਨੇ ਤਾਂ ਪੱਖਾ ਫੁੱਲ ਛੱਡ ਲਿਆ, ਮੈਂ ਆ ਕੇ ਥੋੜਾ ਜਿਹਾ ਘਟਾ ਲਿਆ, ਫੇਰ ਮੈਨੂੰ ਐ ਲੱਗੇ ਮਹਾਂ ਕਿਤੇ ਬੀਬੀ ਨੂੰ ਗਰਮੀ ਨਾ ਲੱਗਦੀ, ਮੈਨੂੰ ਠੰਡ ਲੱਗੀ ਜਾਵੇ। ਥੋੜੇ ਟਾਈਮ ਬਾਅਦ ਫਿਰ ਮੈਂ ਉੱਠ ਕੇ ਬੰਦ ਹੀ ਕਰਤਾ, ਮੈਂ ਚੱਲ ਦੇਖੀ ਜਾਊ। ਬਥੇਰਾ ਮੰਜਾ ਮੈਂ ਪਰਾਂ ਖਿੱਚਿਆ, ਕਾਹਨੂੰ, ਮੈਨੂੰ ਤਾਂ ਠੰਡ ਲੱਗੇ।
ਫੇਰ ਤਾਂ ਐ ਹੋ ਗਈ ਸ਼ਾਂਤੀ ਜੀ।
ਤੂੰ ਤਾਂ ਪਾਣੀ ਦੀ ਖਾਦ ਹੈ।
ਉਹ ਤਾਂ ਵੀ ਗਰਮੀ ਵਾਲੀ ਸੀ। ਹੂੰ।
ਨਾ ਠੰਡ ਤਾਂ ਬੀਬੀ ਨੂੰ ਵੀ ਲੱਗਦੀ ਹੋਊਗੀ, ਪਰ ਉੱਠਣ ਦੀ ਘੋਲ ਸੀ।
ਫਿਰ ਤਾਂ ਘਟਾ ਲਿਆ ਤੀ।
ਹੂੰ,
ਉਹ ਗੱਲ ਕਿ ਉੱਥੇ ਠੰਡਾ ਥਾਂ ਆਈ ਨਹੀਂ ਪਤਾ ਲੱਗਦਾ।
ਠੰਡਾ ਇੱਧਰ ਨੂੰ ਬਰਾਂਡੇ 'ਚ, ਇੱਥੇ ਧੁੱਪ ਦਾ ਸੇਕ ਹੈਗਾ, ਬਾਕੀ ਅਜੇ ਸਵੇਰ ਦੀ ਸੇਕ ਚਾਂਗੇ ਤਾਂ ਕਰਕੇ ਵੀ ਹੋ ਜਾਂਦਾ।
ਹੂੰ। ਹੂੰ।
ਚਲੋ ਜੀ, ਆਪਾਂ ਕਰ ਦਿਆਂਗੇ ਹੁਣ ਬਲੌਗ the and, ਬਣਾਉਂਦੇ ਆਂਗੇ ਸਬਜ਼ੀ। ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।